ਜਿਮਨੀ ਚੋਣਾਂ ਜਿੱਤਣ ਤੋਂ ਬਾਅਦ ਆਪ ਸਰਕਾਰ ਲਗਾਤਾਰ ਵਿਰੋਧੀਆਂ ਨੂੰ ਲਲਕਾਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਸੰਜੀਵ ਅਰੋੜਾ ਦੀ ਜਿੱਤ ਤੋਂ ਬਾਅਦ ਅੱਜ ਜਿਹੜੀ ਕਿ ਲੀਡਰਸ਼ਿਪ ਆਪ ਸਰਕਾਰ ਦੀ ਧੰਨਵਾਦ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ, ਵਿਰੋਧੀਆਂ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਲੁਧਿਆਣਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਪ ਸਰਕਾਰ ਦੀ ਜਿੱਤ ਨੇ ਇਹ ਦਿਖਾ ਦਿੱਤਾ ਹੈ ਕਿ ਲੋਕ ਜਿਹੜਾ ਕਿ ਝਾੜੂ ਸਰਕਾਰ ਦੇ ਨਾਲ ਨੇ ਤੇ ਉੱਥੇ ਹੀ ਕੁਝ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਹੋਰ ਕੀ ਕਹਿਣਾ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ, ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤਿਆ, 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ। ਸੋ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ, ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤਿਆ, 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ। ਸੋ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ। ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤਿਆ, 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ, ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ। ਸੋ।